ਤੇ ਵੇਖੋ ਜੀ ਕਿੰਨਾ ਬੱਚਾ ਖੁਸ਼ ਹੈ ਜੀ, ਕਾਕਾ ਜੀ ਸੋਲਰ ਕੰਨਿਓ ਲਾਇਆ ਹੋਇਆ ਆਪਣੇ ਸੈੱਟ ਤੇ ਜੀ। ਆਪਣੇ ਕਿਸਾਨ ਭਰਾ ਤੋਂ ਜਿਸ ਤਰ੍ਹਾਂ ਪਹਿਲਾਂ ਦਿੱਕ ਮਿਲਾਏ ਆ ਜੀ, ਉਹਨਾਂ ਨੇ ਆਪਦੇ ਵਿਚਾਰ ਦੱਸੇ ਜੀ ਕਿ ਉਹਨਾਂ ਨੇ ਕਿਸ ਤਰ੍ਹਾਂ ਕੀਤਾ ਕੰਮ ਆਪਣਾ ਲੱਗਿਆ। ਬੱਚਾ ਵੇਖ ਸਕਦੇ ਸੀ, ਬੜਾ ਪਿਆਰਾ ਲੱਗ ਰਿਹਾ ਜੀ। ਆਪਦੇ ਬਚਪਨ ਦੇ ਦਿਨ ਯਾਦ ਆ ਜਾਂਦੇ ਜਿਸ ਤਰ੍ਹਾਂ ਇਸ ਤਰ੍ਹਾਂ ਦੇਖਦੇ ਆ ਬੱਚਿਆਂ ਨੂੰ ਕਿੱਡਾ ਵਧੀਆ ਲੱਗ ਰਿਹਾ ਜੀ। ਤਾਂ ਤੁਸੀਂ ਪਾਣੀ ਵੇਖ ਸਕਦੇ ਹੋ, ਅੱਛਾ ਪਾਣੀ ਬਣਿਆ, ਪੀਣ 'ਚ ਪਾਣੀ ਚੰਗਾ ਜੀ, ਬਹੁਤ ਵਧੀਆ ਪਾਣੀ ਹੈ। ਤਾਂ ਬਾਕੀ ਤੁਹਾਨੂੰ ਸਾਡਾ ਸਟਰਕਚਰ ਵਗੈਰਾ ਸਮਾਨ ਦਿਖਾਉਣੇ ਆ ਜੀ। ਤੇ ਸਟੈਂਡ ਦੇਖ ਸਕਦੇ ਹੋ ਕਿੱਡਾ ਬਹੁਤ ਸੋਹਣਾ ਸ਼ਾਨਦਾਰ ਸਟੈਂਡ ਲੱਗਿਆ ਹੋਇਆ, ਵਿੱਚ ਗੈਪ ਦਿੱਤਾ ਹੋਇਆ ਜੀ, ਹਰ ਇੱਕ ਪਲੇਟ ਦੇ ਵਿਚਾਲੇ ਗੈਪ ਦਿੱਤਾ ਹੋਇਆ ਜੀ, ਜਾਂ ਤਾਂ ਕਿ ਹਵਾ ਇਹਦੇ ਵਿੱਚ ਕ੍ਰੋਸ ਹੁੰਦੀ ਰਹੇ, ਹਵਾ ਦੀ ਕ੍ਰੋਸਿੰਗ ਹੋਊਗੀ ਤਾਂ ਕੀ ਹੈ ਇਹਦਾ ਹਵਾ ਨਾਲ ਪੱਟਣ ਦਾ ਡਰ ਖਤਮ ਹੈ ਜੀ। ਤਾਂ ਬਾਕੀ ਹੋਰ ਵੀ ਸਮਾਨ ਬਹੁਤ ਜ਼ਿਆਦਾ ਹੈਵੀ ਸਟਰਕਚਰ ਹੈਗਾ, ਤੁਸੀਂ ਦੇਖ ਸਕਦੇ ਹੋ ਜੀ। ਹੌਟ ਡਿਪ ਸਮਾਨ ਆ ਟੋਟਲੀ ਸਾਰਾ ਜੀ, ਇਹਨੂੰ ਕਦੇ ਵੀ ਜੰਗਾਲ ਨਾ ਪਊਗੀ ਜੀ, ਜ਼ਿੰਦਗੀ 'ਚ ਕਦੇ ਵੀ ਜੰਗਾਲ ਨਾ ਪਊਗੀ ਜੀ।
ਇਹੀ ਤਾਂ ਗੱਲ ਹੈ, ਤੂੰ ਪੇਟ ਸਾਡਾ ਉਹਦੇ ਮਸਲਾ ਆਇਆ ਹੁੰਦਾ ਪਿਆ, ਸਮਾਨ ਪੈ ਗਿਆ ਮੋਟਰ ਤੇ, ਮੋਟਰ ਪੈ ਗਈ।
Ganesh Tubewell Store ਕਾਕਾ ਜੀ ਸੋਲਰ ਮੰਡੀ ਡੱਬਵਾਲੀ ਤੋਂ ਜੀ, ਦੇਖ ਸਕਦੇ ਜੀ।
ਦੁਬਾਰਾ ਮੈਂ
ਚੰਗਾ ਸਮਾਨ ਲਾਇਆ ਹੈਗਾ, ਬਹੁਤ ਵਧੀਆ ਸਮਾਨ ਆ, ਤੁਸੀਂ ਦੇਖ ਸਕਦੇ ਜੀ। ਕਿਸਾਨ ਭਰਾਵੋ, ਸਸਤੇ ਮਗਰ ਨਾ ਜਾ ਕੇ ਇੱਕ ਚੰਗਾ ਹੈਵੀ ਸਟਰਕਚਰ ਸਮਾਨ, ਹੈਵੀ ਸਮਾਨ, ਵਧੀਆ ਕੰਪਨੀ ਦਾ ਸਮਾਨ ਲਵਾਓ ਤਾਂ ਜੋ ਆਪਣੇ ਇੱਕ ਲੰਮਾ ਸਮਾਂ ਆਪਾਂ ਉਸ ਨੂੰ ਖੇਤ ਵਿੱਚ ਵਰਤਣਾ ਹੁੰਦਾ ਹੈਗਾ। ਕਿਉਂਕਿ ਧਾਰ ਵੇਖ ਕੇ ਕਦੇ ਵੀ ਨਾ ਇਹ ਚੀਜ਼ ਨੂੰ ਵੇਖੋ ਵੀ ਸਮਾਨ ਵੇਖੋ ਜੀ ਸਸਤਾ ਬਾਜ਼ਾਰ ਵਿੱਚ ਮਿਲ ਰਿਹਾ ਹੈਗਾ, ਉਹ ਪਾਣੀ ਚਾਰ ਇੰਚ ਫੁੱਲ ਪ੍ਰੈਸ਼ਰ ਦਾ ਦੇ ਰਿਹਾ, ਇਹ ਚੀਜ਼ ਨਾ ਕਦੇ ਮਾਇਨੇ ਨਹੀਂ ਰੱਖਦੀ। ਪਾਣੀ ਦੀ ਧਾਰ ਮਗਰ ਨਾ ਜਾ ਕੇ ਇੱਕ ਚੰਗਾ ਸਮਾਨ ਲੰਮਾ ਸਮਾਂ ਚੱਲਣ ਵਾਲਾ, ਜੋ ਕਿ ਅਸਲ ਇੱਕ ਵੀਹ ਸਾਲ ਚੱਲਣ ਆਪਾਂ ਹੈਗੀ ਹੈ, ਵੀਹ ਸਾਲ ਚੱਲਣ ਵਾਲਾ ਸਮਾਨ ਕਿਸਾਨ ਭਰਾ ਦੇ ਖੇਤ ਵਿੱਚ ਵੀਹ ਸਾਲ ਚੱਲੂਗਾ, ਉਹਦਾ ਕੀ ਹੈ ਹੱਕ ਮੁੜਿਆ ਹੁੰਦਾ ਜੀ। ਮਾੜੇ ਸਮਾਨ ਮਗਰ ਨਾ ਜਾ ਕੇ ਇੱਕ ਚੰਗਾ ਹੈਵੀ ਸਮਾਨ, ਵਧੀਆ ਕੰਪਨੀ ਦਾ ਹੀ ਸਮਾਨ ਲਵਾਓ ਜੀ। ਪੈਸੇ ਨੂੰ ਨਾ ਕਦੇ ਦੇਖੋ ਜੀ, ਥੋੜ੍ਹੇ ਪੈਸੇ ਜ਼ਿਆਦਾ ਲੱਗਦੇ ਜ਼ਰੂਰ ਲੱਗ ਜਾਂਦੇ ਆ ਜੀ, ਪਰ ਉਹ ਅਸਲ ਜੇ ਆਪਾਂ ਚਲਾਉਣਾ ਚਾਹੁੰਦੇ ਹਾਂ ਲੰਮਾ, ਆਪਾਂ ਨੂੰ ਇੱਕ ਚੰਗਾ ਵਧੀਆ ਸਮਾਨ ਲਾਉਣਾ ਪੈਂਦਾ ਜੀ। ਇਹ ਹੈ ਜੀ ਸਾਡੇ ਇੱਕ ਗਣੇਸ਼ ਸੋਲਰ ਕੰਪਨੀ ਵੱਲੋਂ ਕੀਤੇ ਹੋਏ ਕੰਮ ਦਾ ਨਤੀਜਾ ਜੀ। ਤੁਸੀਂ ਦੇਖ ਸਕਦੇ ਹੋ ਕਿੱਡਾ ਸੁੰਦਰ ਵਧੀਆ ਬੱਚਾ ਨਹਾ ਰਿਹਾ, ਨਜ਼ਾਰੇ ਲੈ ਰਿਹਾ ਜੀ, ਗਰਮੀ ਦਾ ਮੌਸਮ ਹੈ। ਤਾਂ ਬਾਕੀ ਤੁਹਾਨੂੰ ਜਿਸ ਤਰ੍ਹਾਂ ਪਹਿਲਾਂ ਵੀ ਵੀਡੀਓ ਵਗੈਰਾ ਵਿੱਚ ਮਿਲਦੇ ਰਹਿੰਦੇ ਹੈਗੇ, ਤਾਂ ਤੁਹਾਨੂੰ ਹੋਰ ਵੀ ਵੀਡੀਓ ਵਿੱਚ ਮਿਲਦੇ ਆ ਜੀ, ਵਿਖਾਉਣੇ ਆ ਆਪਣੇ ਕੀਤੇ ਹੋਏ ਕੰਮ ਦੀ ਪਰਫਾਰਮੈਂਸ ਕਿਸਾਨ ਭਰਾਵਾਂ ਦੇ ਜ਼ੁਬਾਨੀ ਆਪਾਂ ਜਿਸ ਤਰ੍ਹਾਂ ਤੁਹਾਨੂੰ ਮਿਲਾਉਂਦੇ ਰਹਿੰਦੇ ਹੈਗੇ, ਦੱਸਦੇ ਰਹਿੰਦੇ ਕਿਸਾਨ ਭਰਾ ਵੀ ਕਿਸ ਤਰ੍ਹਾਂ ਦਾ ਕੰਮ ਕੀਤਾ ਹੋਇਆ ਲੱਗਦਾ ਹੈਗਾ। ਇੱਕ ਕਨੈਕਸ਼ਨ ਤੋਂ ਪਿੰਡ ਵਿੱਚ ਕਨੈਕਸ਼ਨ ਹੋਰ ਵੱਧ ਕੇ ਲਾਉਣ ਦਾ ਆਪਣਾ ਸਾਡਾ ਇਹ ਗਰੰਟੀ ਲੈਂਦੇ ਆ ਜੀ। ਜੇ ਇੱਕ ਕਨੈਕਸ਼ਨ ਲਵਾਓ ਤਾਂ ਤੁਹਾਨੂੰ ਕਿਸਾਨ ਤੁਹਾਡੇ ਆਂਢ ਗੁਆਂਢ ਵਾਲੇ ਖੁਦ ਲੈ ਕੇ ਆਉਣਗੇ ਸਾਡੇ ਕੋਲ ਜੀ, ਵੀ ਇੱਕ ਵਾਰ ਤੁਸੀਂ Ganesh Tubewell Store 'ਤੇ ਕਾਕਾ ਜੀ ਸੋਲਰ 'ਤੇ ਆ ਕੇ ਮਿਲੋ ਤਾਂ ਤੁਹਾਨੂੰ ਜੋ ਕਿ ਅਸਲ ਇੱਕ ਸਮਾਨ ਬਾਰੇ ਪਰਖ ਦੱਸੀ ਜਾਊਗੀ। ਤਾਂ ਮਿਲਦੇ ਆ ਜੀ, ਧੰਨਵਾਦ ਅਗਲੀਆਂ ਮੋਟਰਾਂ 'ਤੇ।